ਦਲਜੀਤ ਸਿੰਘ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਭੰਗੜੇ ਗਿੱਧੇ ਗਰੁੱਪ ਵਾਲੇ ਇੱਕ ਵਿਆਹ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਇੱਕ ਪਰਫਾਰਮੈਂਸ ਦੇ ਰਹੇ ਨੇ, ਜਿਸ ਵਿੱਚ ਪਿੱਛੇ sidhu ਮੂਸੇਵਾਲੇ ਦਾ ਗੀਤ ਚੱਲਦਾ ਪਿਆ ਤੇ ਅੱਗੇ ਉਹ ਹਥਿਆਰਾਂ ਦੇ ਨਾਲ ਆਪਣੀ ਪਰਫਾਰਮੈਂਸ ਦਿਖਾ ਰਹੇ ਨੇ। ਕਿਵੇਂ ਦੇਖਦੇ ਹੋ ਇਹ ਕਿ ਜਿੰਨਾ ਕਹਿ ਲਓ ਕਿ ਵਿਰੋਧ ਵੀ ਕਹਿ ਲਓ ਕਿ ਪਹਿਲਾਂ ਲੋਕਾਂ ਵੱਲੋਂ ਕੀਤਾ ਗਿਆ ਸੀਗਾ, ਇੱਕ ਰੋਕ ਵੀ ਲੱਗੀ ਹੈ ਹਥਿਆਰਾਂ ਦੇ ਉੱਤੇ, ਅਤੇ ਅਜਿਹੀ ਕਹਿ ਲਓ ਕਿ ਪਰਫਾਰਮੈਂਸ ਕਰਨੀ ਹਥਿਆਰਾਂ ਲੈ ਕੇ, ਇਸ ਨੂੰ ਕਿਵੇਂ ਦੇਖਦੇ ਹੋ? ਕਿੰਨਾ ਇਹ ਕਹਿ ਲਓ ਕਿ ਇਸ ਦੇ ਨੁਕਸਾਨ ਹੋ ਸਕਦੇ ਨੇ, ਇਸ ਨੂੰ ਕਿਵੇਂ ਦੇਖੋਗੇ ਤੁਸੀਂ?
ਮੈਂ ਹੈਰਾਨ ਹੋ ਗਿਆ ਦੇਖ ਕੇ ਉਹ ਵੀਡੀਓ, ਤੇ ਮੈਂ ਉਹਦੇ ਥੱਲੇ ਟਿੱਪਣੀ ਵੀ ਆਪਣੀ ਛੱਡ ਕੇ ਆਇਆ ਕਿ ਇਹ ਪਰਫਾਰਮੈਂਸ ਤੁਹਾਡੀ ਮੂਰਖਤਾ ਦੇ ਨਾਲ ਭਰੀ ਹੋਈ ਹੈ। ਮੂਰਖਤਾ ਕਿਉਂ ਹੈ? ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਤੁਸੀਂ 20 ਸਾਲਾਂ ਦਾ ਜੇ ਇੱਕ ਡਾਟਾ ਕੱਢਣਾ ਹੋਵੇ ਨਾ, ਤੇ ਬਹੁਤ ਸਾਰੀਆਂ ਘਟਨਾਵਾਂ, ਸੈਂਕੜੇ ਘਟਨਾਵਾਂ ਤੁਹਾਨੂੰ ਇਹੋ ਜਿਹੀਆਂ ਮਿਲ ਜਾਣਗੀਆਂ ਜਿਹਦੇ ਵਿੱਚ ਵਿਆਹਾਂ ਦੇ ਵਿੱਚ ਡਾਂਸ ਕਰਦਿਆਂ ਹੋਇਆਂ, ਭੰਗੜਾ ਗਿੱਧਾ ਪਾਉਂਦਿਆਂ ਹੋਇਆਂ ਗੋਲੀਆਂ ਚੱਲੀਆਂ, ਜਿਹਦੇ ਵਿੱਚ ਬਰਾਤੀ ਮਾਰੇ ਗਏ। ਇੱਥੋਂ ਤੱਕ ਕਿ ਵਿਆਹ ਵਾਲੇ ਮੁੰਡੇ ਵੀ ਜਾਂ ਕੁੜੀਆਂ ਵੀ ਜਿਹੜੀਆਂ ਹੈਗੀਆਂ ਉਹ ਵੀ ਇਹਦਾ ਸ਼ਿਕਾਰ ਹੋ ਗਈਆਂ। ਈਵਨ ਕਿ ਤੁਸੀਂ ਇਹ ਦੇਖੋ ਵੀ ਇੱਕ ਵਾਰੀ ਘਟਨਾ ਇਹ ਵੀ ਵਾਪਰੀ ਸੀ ਕਿ ਇੱਕ ਡਾਂਸਰ ਕੁੜੀ ਜਿਹੜੀ ਹੈ ਉਹ ਵੀ ਗੋਲੀ ਨਾਲ ਮਾਰੀ ਗਈ। ਸੋ ਮਤਲਬ ਸੈਂਕੜੇ ਘਟਨਾਵਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਹੁੰਦੀਆਂ। ਤੇ ਹੁਣ ਇਹ ਭੰਗੜੇ ਗਿੱਧੇ ਗਰੁੱਪ ਵਾਲੇ ਜਿਹੜੇ ਨੇ, ਮਤਲਬ ਕਿ ਵੈਸੇ ਤਾਂ ਇਹਨਾਂ ਨੇ ਮਿਆਰ ਜਿਹੜਾ ਹੈਗਾ ਭੰਗੜੇ ਗਿੱਧੇ ਦਾ ਬਹੁਤ ਡਾਊਨ ਕਰ ਦਿੱਤਾ ਵਿਆਹਾਂ ਦੇ ਵਿੱਚ, ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜੇ ਹੁੰਦੇ ਨੇ ਉਹਦੇ ਰਾਹੀਂ। ਪਰ ਫਿਰ ਵੀ ਜੇ ਤੁਸੀਂ ਇੱਕ ਸਟੈਂਡਰਡ ਦਾ ਵਧੀਆ ਤਰੀਕੇ ਨਾਲ, ਸੱਭਿਅਕ ਤਰੀਕੇ ਦੇ ਨਾਲ ਤੁਸੀਂ ਆਪਣਾ ਭੰਗੜਾ ਗਿੱਧਾ ਪਰਫਾਰਮ ਕਰਨ ਜਾਂਦੇ ਹੋ ਵਿਆਹਾਂ ਦੇ ਵਿੱਚ, ਤੇ ਤੁਸੀਂ ਇਹੋ ਜਿਹੀਆਂ ਪਰਫਾਰਮੈਂਸ ਕਰੋਗੇ ਕਿ ਜਿਹੜੀਆਂ ਹਥਿਆਰਾਂ ਨੂੰ ਪ੍ਰਮੋਟ ਕਰ ਰਹੀਆਂ। ਤੁਸੀਂ ਬੇਸ਼ੱਕ ਹਥਿਆਰ ਨਕਲੀ ਫੜੇ ਹੋਏ ਨੇ, ਇੱਕ ਇਹ ਵੀਡੀਓ ਦੇ ਵਿੱਚ ਇੱਕ ਪਿਸਤੌਲ ਫੜੀ ਹੋਈ ਹੈ ਇੱਕ ਬੰਦੇ ਨੇ, ਇੱਕ ਨੇ ਇੱਕ ਬੰਦੂਕ ਫੜੀ ਹੋਈ ਹੈ, ਗੋਲੀਆਂ ਵਾਲਾ ਪਟਾ ਪਾਇਆ ਹੋਇਆ, ਤੇ ਉਹ ਜੀ ਪਰਫਾਰਮ ਕਰ ਰਹੇ ਨੇ ਉਹ ਕੋਈ ਗਾਣਾ ਲਾ ਕੇ sidhu ਮੂਸੇਵਾਲੇ ਦਾ। ਹੁਣ ਤੁਸੀਂ ਦੇਖੋ ਵੀ ਇਹ ਪਰਫਾਰਮੈਂਸ ਤੁਹਾਡੀ ਦੇਖ ਕੇ ਉਸ ਵਿਆਹ ਦੇ ਵਿੱਚ ਆਲਰੇਡੀ ਇਹ ਨਹੀਂ ਹੈ ਕਿ ਅੱਜ ਕੱਲ੍ਹ ਮਤਲਬ ਕਿ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੇ ਸ਼ਰਾਬ ਡਰਿੰਕ ਨਹੀਂ ਕੀਤੀ ਹੋਈ। ਅੱਜ ਕੱਲ੍ਹ ਵਿਆਹਾਂ ਦੇ ਵਿੱਚ ਚੱਲਦਾ ਹੀ ਇਹ ਸਭ ਕੁਛ ਆ। ਉਹਦੇ ਵਿੱਚੋਂ ਕੁਛ ਲੋਕਾਂ ਨੇ ਡਰਿੰਕ ਕੀਤੀ ਹੋ ਸਕਦੀ ਹੈ, ਤੇ ਤੁਹਾਡੇ ਫੜੇ ਹੋਏ ਹਥਿਆਰਾਂ ਨੂੰ ਦੇਖ ਕੇ ਉਹ ਜਿਹੜੇ ਉਹ ਭੜਕਾਹਟ ਦੇ ਵਿੱਚ ਆ ਕੇ ਤੇ ਉਹ ਵੀ ਮਤਲਬ ਕਿ ਅੱਗੋਂ ਹਥਿਆਰ ਕੱਢ ਕੇ ਜਿਹੜਾ ਹੈ ਪਰਫਾਰਮੈਂਸ ਜਾਂ ਭੰਗੜੇ ਗਿੱਧੇ ਦੇ ਵਿੱਚ ਆ ਜਾਣਗੇ, ਤੇ ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਊਗੀ। ਤੁਹਾਡੇ ਕੋਲ ਤਾਂ ਨਕਲੀ ਨੇ ਤੇ ਉਹਨਾਂ ਦੇ ਕੋਲ ਅਸਲੀ ਹੋਣੇ ਆ, ਤੇ ਫਿਰ ਕੋਈ ਇੱਕ ਅੱਧਾ ਬੰਦਾ ਜਿਹੜਾ ਹੈਗਾ ਉਹ ਮਾਰਿਆ ਜਾਣਾ, ਤੇ ਫਿਰ ਇਸ ਪਰਫਾਰਮੈਂਸ ਨੂੰ ਅਸੀਂ ਮੂਰਖਤਾ ਭਰੀ ਕਿਉਂ ਨਾ ਕਹੀਏ। ਹਲੇ ਪਿਛਲੇ ਹਫਤੇ ਦੀ ਗੱਲ ਹੈ ਕਿ ਇੱਕ ਬਾਹਰੋਂ ਆਇਆ ਹੋਇਆ ਮੁੰਡਾ ਜਿਹਦੀ ਡੱਬ ਦੇ ਵਿੱਚ ਪਿਸਤੌਲ ਚੱਲ ਗਿਆ, ਤੇ ਇਹ ਵੀ ਕਿਹਾ ਜਾ ਰਿਹਾ ਸੀ ਵੀ ਉਹਦਾ ਫਾਦਰ ਜਿਹੜਾ ਉਹ ਬਲਾਕ ਸੰਮਤੀ ਦੇ ਵਿੱਚ ਜਿੱਤਿਆ ਤੇ ਉਹਦੀ ਪਾਰਟੀ ਰੱਖੀ ਹੋਈ ਸੀ ਕਿਸੇ ਪੈਲਸ ਦੇ ਵਿੱਚ, ਤੇ ਉਹ ਪਾਰਟੀ ਅਟੈਂਡ ਕਰਨ ਜਾ ਰਹੇ ਸੀ ਉਹ ਪਿਓ ਪੁੱਤ ਜਾਂ ਉਹ ਪਰਿਵਾਰ ਸਾਰਾ। ਤੇ ਉਹ ਮੁੰਡਾ ਜਿਹੜਾ ਬਾਹਰੋਂ ਆਇਆ ਹੋਇਆ ਸੀ ਵੀ ਆਪਣੇ ਫਾਦਰ ਦੇ ਜਿਹੜਾ ਬਲਾਕ ਸੰਮਤੀ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਵੀ ਲਓ ਜੀ ਸਾਡੀ ਪਾਰਟੀ ਹੈ ਤੇ ਅਸੀਂ ਉੱਥੇ ਜਾਵਾਂਗੇ ਤੇ ਮੇਰੀ ਡੱਬ 'ਚ ਪਿਸਤੌਲ ਹੋਣਾ ਵੀ ਜ਼ਰੂਰੀ ਹੈ, ਉਹਦੀ ਡੱਬ ਦੇ ਵਿੱਚ ਹੀ ਪਿਸਤੌਲ ਚੱਲ ਗਿਆ। ਹੁਣ ਕਿਤੇ ਨਾ ਕਿਤੇ ਘਟਨਾਵਾਂ ਰਿਲੇਟਡ ਨੇ ਕਿ ਤੁਸੀਂ ਸ਼ੋਅ ਆਫ ਕਰਨਾ ਵਿਆਹਾਂ ਦੇ ਵਿੱਚ ਜਾ ਕੇ, ਉਹ ਵੀ ਤੁਸੀਂ ਡਰਿੰਕ ਕੀਤੀ ਹੋਈ, ਪੈਗ ਲੱਗੇ ਹੋਏ ਨੇ ਤੁਹਾਡੇ, ਤੇ ਤੁਸੀਂ ਫਲੋਰ ਦੇ ਉੱਤੇ ਜਾ ਕੇ ਭੰਗੜਾ ਵੀ ਪਾਉਣਾ ਤੇ ਤੁਹਾਡੇ ਹੱਥ ਦੇ ਵਿੱਚ ਰਿਵਾਲਵਰ ਵੀ ਹੋਣਾ ਚਾਹੀਦਾ ਤੇ ਉਹਦੇ ਵਿੱਚ 6 ਗੋਲੀਆਂ ਵੀ ਹੋਣੀਆਂ ਚਾਹੀਦੀਆਂ, ਤੇ ਉਹ ਲੌਕ ਕੀਤਾ ਵੀ ਨਹੀਂ ਹੁੰਦਾ, ਤੇ ਫਿਰ ਤੁਸੀਂ ਇੱਕ ਅੱਧਾ ਬੰਦਾ ਮਾਰਦੇ ਹੋ, ਉਸ ਤੋਂ ਬਾਅਦ ਸਾਰੇ ਰੰਗ ਦੇ ਵਿੱਚ ਭੰਗ ਪਾਉਂਦੇ ਹੋ ਤੇ ਇਹ ਚੀਜ਼ਾਂ ਵਰਤੀਆਂ ਜਾਂਦੀਆਂ। ਇੱਕ ਹੋਰ ਘਟਨਾ ਜਿਹੜੀ ਪਿਛਲੇ ਹਫਤੇ ਵਾਪਰੀ ਹੈ, ਇੱਕ ਵਿਆਹ ਦੇ ਵਿੱਚ ਇੱਕ ਸਰਪੰਚ ਦਾ ਕਤਲ ਜਿਹੜਾ ਹੈਗਾ ਕਰ ਦਿੱਤਾ ਗਿਆ। ਬੇਸ਼ੱਕ ਉਹ ਥੋੜ੍ਹੀ ਜਿਹੀ ਵੱਖਰੇ ਤਰੀਕੇ ਦੀ ਘਟਨਾ ਹੈਗੀ ਆ।
ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਖੁਦ ਹੀ ਉਹੋ ਜਿਹੀਆਂ ਪਰਫਾਰਮੈਂਸ ਜਿਹੜੀਆਂ ਉਹ ਤਿਆਰ ਕਰ ਲਈਆਂ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਕਿਹੋ ਜਿਹਾ ਮਾਹੌਲ ਜਿਹੜਾ ਹੈਗਾ ਉਹ ਪੈਦਾ ਕਰ ਰਹੇ ਹੋ। ਆਲਰੇਡੀ ਵਿਆਹ ਦੇ ਵਿੱਚ ਲੋਕਾਂ ਨੇ ਸ਼ਰਾਬਾਂ ਪੀਤੀਆਂ ਹੁੰਦੀਆਂ, ਉੱਥੇ ਕੁਝ ਲੋਕ ਵਾਇਲੈਂਟ ਹੁੰਦੇ ਨੇ, ਕੁਝ ਚੰਗੇ ਵੀ ਹੁੰਦੇ ਨੇ, ਸਿਆਣੇ ਵੀ ਹੁੰਦੇ ਨੇ, ਕੁਝ ਪੀ ਕੇ ਵੀ ਸਿਆਣੇ ਰਹਿੰਦੇ ਨੇ, ਕੁਝ ਜਿਹੜੇ ਬਿਨਾਂ ਪੀਤਿਆਂ ਵੀ ਕਈ ਵਾਰੀ ਮੂਰਖ ਬਣ ਜਾਂਦੇ ਹੁੰਦੇ ਆ। ਸੋ ਉਹ ਹਾਲਾਤਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀਆਂ ਹਥਿਆਰਾਂ ਨੂੰ ਫੜ ਕੇ ਤੇ ਪਰਫਾਰਮੈਂਸ ਕਰੋਗੇ ਤਾਂ ਉਹਦਾ ਕੀ ਪ੍ਰਭਾਵ ਪਊਗਾ? ਉਹਦਾ ਕੀ ਪ੍ਰਭਾਵ ਪਊਗਾ? ਤੁਹਾਡੇ ਸਟੇਜ ਦੇ ਉੱਤੇ ਵੀ ਕਿਸੇ ਦੀ ਜਾਨ ਜਾ ਸਕਦੀ ਹੈ, ਕੋਈ ਫਲੋਰ ਦੇ ਉੱਤੇ ਨੱਚਦਾ ਹੋਇਆ ਉਹਦੀ ਵੀ ਜਾਨ ਜਾ ਸਕਦੀ ਹੈ। ਕਈ ਬੇਕਸੂਰ ਵਿਚਾਰੇ ਮਾਰੇ ਗਏ, ਬਹੁਤ ਬਹੁਤ ਘਟਨਾਵਾਂ ਨੇ ਜਿਹਦੇ ਵਿੱਚ ਉਹ ਲੈਣ ਦੇਣ ਨਹੀਂ ਸੀ ਹਥਿਆਰਾਂ ਦੇ ਨਾਲ, ਉਹ ਜੀ ਨੱਚਦਿਆਂ ਹੋਇਆਂ ਗੋਲੀ ਚੱਲ ਗਈ ਹੈ ਜੀ, ਬੰਦਾ ਮਾਰਿਆ ਗਿਆ ਜੀ। ਚਲੋ, ਆਹ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੋ ਰਹੀਆਂ। ਸੋ ਇਹਨਾਂ ਦੇ ਉੱਤੇ ਸਖਤ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਇਹੋ ਜਿਹੇ ਲੋਕਾਂ ਦੇ ਉੱਤੇ ਕਿ ਜੇ ਤੁਸੀਂ ਇਸ ਤਰ੍ਹਾਂ ਦੀਆਂ ਪਰਫਾਰਮੈਂਸ ਕਰੋਗੇ ਤੇ ਤੁਹਾਡੇ ਤੇ ਕਾਨੂੰਨੀ ਧਾਰਾਵਾਂ ਲੱਗਣਗੀਆਂ। ਸੋ ਇਹਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ। ਸੋ ਇੱਕ ਜਾਗਰੂਕਤਾ ਵਾਸਤੇ ਵੀਡੀਓ ਜਿਹੜੀ ਆਪਾਂ ਰਿਕਾਰਡ ਕਰ ਰਹੇ ਹਾਂ, ਆਡੀਓ ਰਿਕਾਰਡ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਭੰਗੜਾ ਗਿੱਧਾ ਗਰੁੱਪ ਜਾਂ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਅਕਲ ਆਵੇ ਕਿ ਭਾਈ ਇਹ ਜਿਹੜੇ ਸਮਾਗਮ ਹੁੰਦੇ ਨੇ ਇਹਦੇ ਵਿੱਚ ਰਿਸ਼ਤੇ ਜੁੜਦੇ ਨੇ, ਨਾ ਕਿ ਕੋਈ ਤੁਸੀਂ ਬੰਦਾ ਮਾਰਨ ਜਾਂਦੇ ਹੁੰਦੇ ਹੋ ਜੀ।
ਜੀ ਬਿਲਕੁਲ ਦਲਜੀਤ ਸਿੰਘ ਜੀ, ਤੁਹਾਡਾ ਬਹੁਤ ਵਧੀਆ ਸੁਨੇਹਾ ਇਹ। ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾਵੇ ਜਿਸ ਨਾਲ ਅੱਗੇ ਜਾਨੀ ਨੁਕਸਾਨ ਹੋ ਸਕਦਾ ਹੈ, ਤੇ ਅਜਿਹੀਆਂ ਚੀਜ਼ਾਂ ਤੇ ਸਰਕਾਰਾਂ ਵੱਲੋਂ ਵੀ ਰੋਕ ਲਾਈ ਜਾ ਰਹੀਆਂ ਨੇ, ਫਿਰ ਵੀ ਲੋਕਾਂ ਵੱਲੋਂ ਅਜਿਹੀਆਂ ਚੀਜ਼ਾਂ ਕਰਨੀਆਂ ਆਪਣੇ ਆਪ ਦੇ ਵਿੱਚ ਕਿ ਲੋਕਾਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਵਾਲਾ ਕੰਮ ਹੈ। ਤੁਹਾਡਾ ਤਾਂ ਜੁੜਨ ਦੇ ਲਈ, ਇਸ ਤਰੀਕੇ ਨਾਲ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਜੀ ਧੰਨਵਾਦ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।